ਚਲ ਕੇ ਚੈਕਿੰਗ ਸਿਰਫ ਐਸਐਲਏ ਕੀਤੀ ਸੀਗੀ ਇੱਕ ਪ੍ਰੋਸੀਜਰ ਦੇਖਣ ਦੇ ਲਈ ਕਿ ਸਭ ਠੀਕ ਠਾਕ ਹੈ ਜਦੋਂ ਇੱਥੇ ਕੋਈ ਆਉਂਦਾ ਆ ਕਿਸ ਤਰੀਕੇ ਦੇ ਨਾਲ ਉਹਨੂੰ ਹੈਂਡਲ ਕੀਤਾ ਜਾਂਦਾ ਕਿਵੇਂ ਦੇ ਕੇਸਸ ਆਉਂਦੇ ਨੇ ਜ਼ਿਆਦਾਤਰ ਪਰ ਇਹ ਰਜਿਸਟਰ ਨੂੰ ਚੈੱਕ ਕੀਤਾ ਐਸਐਚਓ ਸਰ ਨਾਲ ਗੱਲ ਕੀਤੀ ਆ ਕਿ ਕਿਹੋ ਜਿਹੇ ਕੇਸਸ ਇੱਥੇ ਆਉਂਦੇ ਨੇ ਔਰ ਕਿਸ ਤਰੀਕੇ ਦੇ ਨਾਲ ਜਾਂ ਤਾਂ ਉਹਨਾਂ ਨੂੰ ਸਮਝਾਇਆ ਜਾਂ ਕਾਉਂਸਲਿੰਗ ਕਰਾਈ ਜਾਂਦੀ ਹੈ ਔਰ ਅਗਰ ਕਿਸੇ ਨੂੰ ਸ਼ੈਲਟਰ ਦੀ ਜ਼ਰੂਰਤ ਪੈਂਦੀ ਆ ਉਹਨਾਂ ਨੂੰ ਸ਼ੈਲਟਰ ਚ ਭੇਜਿਆ ਜਾਂਦਾ ਔਰ ਇਹਨਾਂ ਨੇ ਮੈਨੂੰ ਜੋ ਦੱਸਿਆ ਹੈ ਕਿ ਰਿਪੋਰਟ ਦੀ ਤਰਫ ਤੋਂ ਘੱਟ ਹੀ ਇਹਨਾਂ ਦਾ ਰੁਕ ਹੋਇਆ ਬਾਕੀ ਪ੍ਰੋਬਲਮਸ ਨੂੰ ਇਹਦੇ ਸੋਲਵ ਕਰ ਦਿੱਤਾ ਗਿਆ ਸੀਗਾ। ਕੁਝ ਹੋਰ ਚੈਕਿੰਗ ਵਗੈਰਾ ਦੀ ਗੱਲਬਾਤ ਕਰਾਂਗੇ ਅਸੀਂ ਇਹਨਾਂ ਦੇ ਨਾਲ ਕਿ ਜਿਹੜੇ ਕੇਸ ਸਾਡੇ ਕਮਿਸ਼ਨ 'ਚ ਆਉਂਦੇ ਨੇ ਇਸ ਏਰੀਆ 'ਚੋਂ ਕਮਿਸ਼ਨ 'ਚ ਆਉਂਦੇ ਨੇ ਕੀ ਉਹ ਪਹਿਲਾਂ ਇੱਥੇ ਉਹਨਾਂ ਨੇ ਰਿਪੋਰਟ ਕੀਤੀ ਸੀ ਕਿ ਨਹੀਂ ਕੀਤੀ ਸੀ। ਅਗਰ ਇੱਥੇ ਰਿਪੋਰਟ ਪਹਿਲਾਂ ਹੋਈ ਹੈ ਉਹਨਾਂ ਦੀ ਤੇ ਉਹਨਾਂ ਦਾ ਕੀ ਪ੍ਰੋਸੀਜਰ ਇਹਨਾਂ ਨੇ ਕੀਤਾ ਸੀ ਕਿ ਉਹਨਾਂ ਨੂੰ ਕਦੋਂ ਤੱਕ ਕੌਣ ਚਾਪਿਆ ਉਸ ਤੋਂ ਬਾਅਦ ਮ리로 ਆਖਿਆ ਦੇ ਲਈ ਸਿਮ੍ਹੇਗਾਮ ਦੇ ਕਦੇ ਹੋ ਇਹਦੇ ਲਈ ਕੁਝ ਐਕਸ਼ਨ हां मेरे जान है कि जरूर की स्टाफ दी बहुत ਘੱਟ ਰਹੀ ਇਹਦੇ ਇੱਥੇ ਹੈਗੇ ਨੇ ਔਰ ਜਦੋਂ ਕੋਈ ਮਹਿਲਾ ਸਪੈਸ਼ਲੀ ਆਪਣੀ ਸ਼ਿਕਾਇਤ ਲੈ ਕੇ ਇੱਥੇ ਆਉਂਦੇ ਨੇ ਜ਼ਰੂਰਤ ਹੈ ਕਿ ਮਹਿਲਾ ਦੀ ਗਿਣਤੀ ਜ਼ਰੂਰੀ ਜ਼ਿਆਦਾ ਹੋਣੀ ਚਾਹੀਦੀ ਹੈ ਤਾਂ ਕਿ ਉਹਨਾਂ ਦੀ ਠੀਕ-ਠੀਕ ਨਾ ਸੁਣਵਾਈ ਹੋ ਸਕੇ ਔਰ ਇਹਦੇ ਲਈ ਮੈਂ ਆਮ ਸ਼ੋਰ ਕਿ ਮੈਂ ਡੀਜੀਪੀ ਸਾਹਿਬ ਦੇ ਨਾਲ ਵੀ ਗੱਲ ਕਰੂੰਗੀ ਕਿ ਸਾਡੀ ਮਹਿਲਾ ਦੀ ਜਿਹੜੀਆਂ ਕਮਪਲੇਂਟਸ ਆਉਂਦੀਆਂ ਨੇ ਐਦਾਂ ਚੌਕੀ ਦੇ ਅੰਦਰ ਚਾਹੇ ਰਾਤ ਹੋਵੇ ਯਾ ਦਿਨ ਹੋਵੇ ਉਸ ਟਾਈਮ ਦਿੱਤੇ ਡਿਊਟੀ ਚਾਹੇ ਰਾਤ ਵੀ ਹੈ ਮੈਨਾਂ ਦੀ ਡਿਊਟੀ ਹੋਣੀ ਬਹੁਤ ਜ਼ਰੂਰੀ ਹੈ ਇਸ ਤਰ੍ਹਾਂ ਦੇ ਥੈਂਕ ਯੂ ਅਚਲ ਜੀ ਚੈਕਿੰਗਸ ਫਰਮ ਐਸਐਲਈ ਕੀਤੀ ਸੀਗੀ ਇੱਕ ਪ੍ਰੋਸੀਜਰ ਦੇਖਣ ਦੇ ਲਈ ਕਿ ਸਭ ਠੀਕ ਠਾਕ ਹੈ ਜਦੋਂ ਇੱਥੇ ਕੋਈ ਆਉਂਦਾ ਆ ਕਿਸ ਤਰੀਕੇ ਦੇ ਨਾਲ ਉਹਨੂੰ ਹੈਂਡਲ ਕੀਤਾ ਜਾਂਦਾ ਕਿਵੇਂ ਦੇ ਕੇਸਸ ਆਉਂਦੇ ਨੇ ਜ਼ਿਆਦਾਤਰ ਫਿਰ ਰਜਿਸਟਰ ਨੂੰ ਚੈੱਕ ਕੀਤਾ ਐਸਐਚਓ ਸਾਹਿਬ ਨਾਲ ਗੱਲ ਕੀਤੀ ਆ ਕਿ ਕਿਹੋ ਜਿਹੇ ਕੇਸਸ ਇੱਥੇ ਆਉਂਦੇ ਨੇ ਔਰ ਕਿਸ ਤਰੀਕੇ ਦੇ ਨਾਲ ਜਾਂ ਤਾਂ ਉਹਨਾਂ ਨੂੰ ਸਮਝਾਇਆ ਜਾਂ ਕਾਉਂਸਲਿੰਗ ਕਰਾਈ ਜਾਂਦੀ ਹੈ ਔਰ ਅਗਰ ਕਿਸ ਨੂੰ ਸ਼ੈਲਟਰ ਦੀ ਜ਼ਰੂਰਤ ਪੈਂਦੀ ਹੈ ਉਹਨਾਂ ਨੂੰ ਸ਼ੈਲਟਰ ਚ ਭੇਜਿਆ ਜਾਂਦਾ ਔਰ ਇਹਨਾਂ ਨੇ ਮੈਨੂੰ ਜੋ ਦੱਸਿਆ ਹੈ ਕਿ ਕੋਰਟ ਦੀ ਤਰਫ ਤੋਂ ਘੱਟ ਹੀ ਇਹਨਾਂ ਦਾ ਰੁਕ ਹੋਇਆ ਬਾਕੀ ਪ੍ਰੋਬਲਮਸ ਨੂੰ ਇਹਦੇ ਸੋਲਵ ਕਰ ਦਿੱਤਾ ਗਿਆ ਸੀਗਾ ਕੁਝ ਹੋਰ ਚੈਕਿੰਗ ਵਗੈਰਾ ਦੀ ਗੱਲਬਾਤ ਕਰਾਂਗੇ ਅਸੀਂ ਇਹਨਾਂ ਦੇ ਨਾਲ ਕਿ ਜਿਹੜੇ ਕੇਸ ਸਾਡੇ ਕਮਿਸ਼ਨ ਚ ਆਉਂਦੇ ਨੇ ਇਸ ਏਰੀਆ ਚੋਂ ਕਮਿਸ਼ਨ ਚ ਆਉਂਦੇ ਨੇ ਕੀ ਉਹ ਪਹਿਲਾਂ ਇੱਥੇ ਉਹਨਾਂ ਨੇ ਰਿਪੋਰਟ ਕੀਤੀ ਸੀ ਕਿ ਨਹੀਂ ਕੀਤੀ ਸੀ ਜਦੋਂ ਇਹ ਤੇ ਰਿਪੋਰਟ ਪਹਿਲਾਂ ਹੋਈ ਹੈ ਉਹਨਾਂ ਦੀ ਤੇ ਉਹਨਾਂ ਦਾ ਕੀ ਪ੍ਰੋਸੀਜਰ ਇਹਨਾਂ ਨੇ ਕੀਤਾ ਸੀ ਕਿ ਉਹਨਾਂ ਨੂੰ ਕਦੋਂ ਤੱਕ ਕੌਣ ਚਾਪਿਆ ਉਸ ਤੋਂ ਬਾਅਦ ਮਰੀਬਾ ਖਾਰਿਆ ਦੇ ਨੇਸ਼ੇ ਮਹਿਗਾਮਦੀ ਕਦੇ ਹੋ ਉਹਦੇ ਲਈ ਕੁਝ ਹਾਂ ਮੈਨੂੰ ਜਾਣਿਆ ਹੈ ਕਿ ਵੀ ਜ਼ਰੂਰ ਹੈ ਕਿ ਸਟਾਫ ਦੀ ਬਹੁਤ ਘੱਟ ਰਹਿ ਗਈ ਇਹਦੇ ਇੱਥੇ ਹੈਗੇ ਨੇ ਔਰ ਜਦੋਂ ਕੋਈ ਮਹਿਲਾ ਸਪੈਸ਼ਲੀ ਆਪਣੀ ਸ਼ਿਕਾਇਤ ਲੈ ਕੇ ਇੱਥੇ ਆਉਂਦੇ ਨੇ ਜ਼ਰੂਰਤ ਹੈ ਕਿ ਮਹਿਲਾ ਦੀ ਗਿਣਤੀ ਜ਼ਰੂਰੀ ਜ਼ਿਆਦਾ ਹੋਣੀ ਚਾਹੀਦੀ ਹੈ ਤਾਂ ਕਿ ਉਹਨਾਂ ਦੀ ਚੀਜ਼ ਸਹੀ ਨਾ ਸੁਣਵਾਈ ਹੋ ਸਕੇ ਔਰ ਇਹਦੇ ਲਈ ਮੈਂ ਆਮ ਸ਼ੋਰ ਕਿ ਮੈਂ ਡੀਜੀਪੀ ਸਾਹਿਬ ਦੇ ਨਾਲ ਵੀ ਗੱਲ ਕਰੂੰਗੀ ਕਿ ਸਾਡੀ ਮਹਿਲਾ ਦੀ ਜਿਹੜੀਆਂ ਕੁੰਦ ਦੇ ਕੰਪਲੀਟ ਚਲਦੀਆਂ ਨੇ ਐਦਾਂ ਚੌਕੀ ਦੇ ਅੰਦਰ ਚਾਹੇ ਰਾਤ ਹੋਵੇ ਜਾਂ ਦਿਨ ਹੋਵੇ ਉਸ ਟਾਈਮ ਦੇ ਤੇ ਡਿਊਟੀ ਚਾਹੇ ਰਾਤ ਵੀ ਹੈ ਮਹਿਲਾ ਦੀ ਡਿਊਟੀ ਹੋਣੀ ਬਹੁਤ ਜ਼ਰੂਰੀ ਹੈ ਇਸ ਸਟੇਜ